ਕਹਿੰਦਾ ਹੁਣੇ ਬਰਾਬਰ ਕਰ ਦਿੰਦਾ, ਹੁਣੇ ਬਰਾਬਰ ਕਰ ਦੇਣਾ, ਪਰ ਤੱਕ ਦੇ ਖੇਡ ਮੈਦਾਨ ਦੇ ਵਿੱਚ ਸਿਰੇ ਦੀ ਟੱਕਰ ਹੈ। ਆਹ ਗੱਭਰੂ ਕਹਿੰਦੇ ਮਨਜਿੰਦਰ ਰੇਡ ਪਾਉਣ ਨੂੰ ਵਾਧਾ ਹੋਇਆ।
ਭੇਜਿਆ ਬੋਰਡ ਦੇ ਬਰਾਬਰ ਦੀਆਂ ਭਾਜੀਆਂ, ਭੇਜਿਆ ਬੋਰਡ ਦੇ ਬਰਾਬਰ ਦੀਆਂ ਭਾਜੀਆਂ। ਆਹ ਫੜਿਆ ਗੁੱਟ, ਕੈਂਚੀ ਸੁੱਟ ਦਿੱਤੀ ਹੈ। ਆਹ ਚੂੜੀਆਂ ਚੜਾਉਂਦਾ ਬੇਈਮਾਨ ਹੋ ਗਿਆ ਮੇਰਾ ਗੁੱਟ ਨਾ ਛੱਡੇ ਵੰਜਾਰਾ। ਆਹ ਦੁਬਲੀ ਵਾਲਾ ਕਹਿੰਦੇ
ਉਹ ਮਾਨਾ ਵਾਲੇ ਵਾਲੇ ਉਹਦਾ ਕਬੱਡੀ ਦਾ ਸਵਾਦ ਤੇ ਕਿਹੜਾ ਜ਼ੋਰ ਦੀ ਤਾੜੀ ਮਾਰ ਕੇ ਦੱਸਿਓ। ਇਹ ਕਬੱਡੀ ਦਾ ਮਜ਼ਾ ਹੈ, ਇਹ ਕਬੱਡੀ ਦਾ ਪ੍ਰਧਾਨ ਸਾਹਿਬ ਜਾਣਦੇ ਵੀ ਪੈਸੇ ਹੁਣ ਕਿੰਨੇ ਦੇਣੇ ਪੈਣੇ ਆ। ਕਹਿੰਦਾ ਥੱਬਾ ਨੋਟਾਂ ਦਾ ਦੇਣਾ ਪੈਣਾ। ਪਹਿਲਾਂ ਲੜਕੀਆਂ ਦੇ ਮੈਚਾਂ ਦੀ ਵੱਡੇ ਪ੍ਰਾਈਜ਼ ਦਿੱਤੇ ਆ। ਭਰਾ ਕਹਿੰਦਾ ਵੀ ਆਹ ਟੀਮਾਂ ਵੀ ਖੁਸ਼ ਕਰਕੇ ਤੋਰਨੀਆਂ। ਕੁਲਸੀਏ ਦੇ ਨਾਲ ਟੱਕਰ ਮਹਿੰਗੀ ਪੈਂਦੀ ਵਰਦੀ ਵਾਲੇ ਦੇ
ਹੋ ਗਈ ਸ਼ੇਰਾਂ ਦੀ, ਖੜ ਕੇ ਵੇਖੂ ਕੁੱਲ ਜਮਾਨਾ। ਮੈਚ ਅੱਜ ਵੀ ਦੇਖਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਣਾ। ਪਰਮਜੀਤ ਪੰਮੇ ਭਰਾ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੈ, ਮੈਂਬਰ ਪੰਚਾਇਤ ਦਾ ਸਰਵਣ ਹੋਠੀਆਂ ਦਾ। ਉਧਰਲੇ ਪਾਸੇ ਭੋਲੇ ਸਰਪੰਚ ਵਾਲਾ, ਸ਼ੇਰੇ ਨਾਲ ਟੱਕਰ, ਸ਼ੇਰੇ ਨਾਲ ਟੱਕਰ। ਫਿਰੋਜ਼ਪੁਰੀਆ ਕਹਿੰਦੇ ਫੜ ਗਿਆ ਹਿੱਕ ਤਾਣ ਕੇ, ਪਰ ਇਧਰਲੇ ਪਾਸੇ ਬ੍ਰਹਮਪੁਰੀਆ, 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 ਬ੍ਰਹਮਪੁਰੀਆ।